ਟਰੈਕਟਰ ਵਾਲੀ ਕੁੜੀ ਦੀ ਵੀਡੀਓ ਵਾਇਰਲ ਤੋਂ ਬਾਅਦ ਉਸ ਨੂੰ ਇੱਕੋ ਇੱਕ ਸਹਾਰਾ ਦਿਖ ਰਿਹਾ ਹੈ, ਉਹ ਹੈ bhai amrit pal singh mehro। Amritpal Singh Mehro ਨੂੰ ਉਹਨੇ ਗੁਹਾਰ ਲਾਈ ਹੈ ਕਿ ਮੇਰਾ ਸਾਥ ਸਿਰਫ ਅੰਮ੍ਰਿਤਪਾਲ ਮਹਿਰੋਂ ਹੀ ਦੇ ਸਕਦਾ ਹੈ, ਕਿਉਂਕਿ ਮੈਨੂੰ ਪੁਲਿਸ ਵੱਲੋਂ ਮੇਰੀ ਹਲੇ ਕੋਈ ਗੱਲ ਨਹੀਂ ਸੁਣੀ ਜਾ ਰਹੀ। ਜਿਸ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਵੱਲੋਂ ਇੱਕ ਪੋਸਟ ਸਾਂਝੀ ਕੀਤੀ ਜਾ ਰਹੀ ਹੈ। ਇਹ ਕਿਹਾ ਜਾ ਰਿਹਾ ਹੈ ਕਿ ਇਹ ਪੋਸਟ ਸ਼ਾਇਦ ਅੰਮ੍ਰਿਤਪਾਲ ਮਹਿਰੋਂ ਦੀ ਹੈ ਅਤੇ ਇਹ ਪੋਸਟ ਤੁਸੀਂ ਦੇਖ ਸਕਦੇ ਹੋ, ਜਿਸ ਵਿੱਚ ਲਿਖਿਆ ਹੈ ਵੀ ਸਾਨੂੰ ਪਤਾ ਲੱਗਿਆ ਹੈ uppal farm ਵਾਲੀ ਭੈਣ ਸਾਡਾ ਨਾਮ ਲੈ ਰਹੀ ਹੈ ਕਿ ਮੈਨੂੰ ਇਨਸਾਫ ਲਈ ਮੇਰੀ ਮਦਦ ਸਿਰਫ ਅੰਮ੍ਰਿਤਪਾਲ ਸਿੰਘ ਮਹਿਰੋਂ ਕਰ ਸਕਦਾ ਹੈ, ਮੈਨੂੰ ਕਿਸੇ ਹੋਰ ਤੋਂ ਕੋਈ ਉਮੀਦ ਨਹੀਂ। ਤਾਂ ਅਸੀਂ ਇਹ ਕਹਿੰਦੇ ਹਾਂ ਕਿ ਅਸੀਂ ਜ਼ਰੂਰ ਤੁਹਾਡੀ ਮਦਦ ਕਰਾਂਗੇ, ਅਸੀਂ ਤੁਹਾਡੇ ਨਾਲ ਆ, ਜਿੱਥੋਂ ਤੱਕ ਸਾਨੂੰ ਜਾਣਾ ਪਵੇਗਾ ਅਸੀਂ ਜਾਵਾਂਗੇ। ਦੂਜੀ ਗੱਲ, ਜਿੰਨੇ ਵੀ ਪੇਜ ਬਣੇ ਹੋਏ ਨੇ ਜ਼ਿਆਦਾ ਤਾਂ ਆਪਣੇ ਆਪ ਦੇ ਵਿਊ ਲਈ ਉਸ ਚੀਜ਼ ਨੂੰ ਵਰਤ ਰਹੇ ਨੇ। ਪਤਾ ਨਹੀਂ ਕਿੱਥੇ ਗਿਆ ਸਾਰਿਆਂ ਦਾ ਦਿਮਾਗ ਇਹਨਾਂ ਦਾ। ਇੱਕ ਪੰਜਾਬ ਦੀ ਧੀ ਦਾ ਇਹ ਹਾਲ ਦੇਖ ਕੇ ਪਚਾਨਵੇਂ ਪਰਸੈਂਟ ਲੋਕੀ ਮਜ਼ਾਕ ਬਣਾ ਰਹੇ ਭੈਣ ਦਾ, ਇਹ ਨਹੀਂ ਸਮਝਦੇ ਕਿ ਆਪਣੇ ਘਰ ਵੀ ਧੀਆਂ ਨੇ, ਉਹਨਾਂ ਨੂੰ ਕੀ ਜਵਾਬ ਦੇਵਾਂਗੇ। ਬਾਕੀ ਸਾਰੇ ਸਾਡੇ ਗਰੁੱਪ ਵਾਲੇ ਵੀਰ ਧਿਆਨ ਦਿਓ, ਜਿੱਥੇ ਜਿੱਥੇ ਵੀ ਕੋਈ ਹੈਗਾ ਤਾਂ ਉਸ ਕੰਜਰ ਦੀ ਔਲਾਦ ਨੂੰ ਸਬਕ ਦੇਣਾ ਤਾਂ ਜ਼ਰੂਰ ਬਣਦਾ। ਸੋ ਇਹ ਪੋਸਟ ਦੇ ਵਿੱਚ ਲਿਖਿਆ ਗਿਆ ਹੈ। ਤੁਸੀਂ ਇਸ ਪੋਸਟ ਨੂੰ ਦੇਖ ਕੇ ਕੀ ਕਹਿਣਾ ਚਾਹੁੰਦੇ ਹੋ ਕਿ ਵਾਕਈ ਇਹ ਪੋਸਟ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਹੈ? ਸਾਨੂੰ ਆਪਣੀ ਰਾਏ ਜ਼ਰੂਰ ਦਿਓ।